ਚਾਚਾ, ਕੀ ਹਾਲ ਆ?
ਵਧੀਆ ਭਤੀਜੇ, ਤੂੰ ਦੱਸ।
ਕੀ ਕਰ ਰਿਹਾ ਸੀ?
ਬਸ ਊਂ ਹੀ ਬੈਠਾ ਸੀ, ਦਵਾਈ ਕਰਕੇ ਹਟਿਆ ਸੀ ਯਾਰ, ਆਹ ਜੀਰੀ ਚ।
ਅੱਛਾ, ਅੱਛਾ।
ਬੈਠਾ ਸੀਗਾ।
ਹੋਰ ਠੀਕ ਆ?
ਹਾਂ, ਹੋਰ ਠੀਕ ਆ, ਤੂੰ ਦੱਸ।
ਅੱਛਾ, ਕੱਲੇ ਹੀ ਬੈਠਾ ਰਹਿਣਾ?
ਕੱਲੇ ਹੀ ਹੁੰਨੇ ਆ ਖੇਤ ਭਰਾਵਾ, ਕੋਈ ਆਉਂਦਾ ਨਹੀਂ ਹੈ, ਕੋਈ ਦਿਖਦਾ ਨਹੀਂ। ਅੱਜ ਤੂੰ ਕਿਵੇਂ ਗੇੜਾ ਮਾਰਿਆ?
ਮੈਂ ਕਿਹਾ ਚਾਚੇ ਦਾ ਪਤਾ ਲੈ ਆਈਏ।
ਅੱਛਾ, ਚੱਲ ਆਇਆ ਫਿਰ, ਤੈਨੂੰ ਖੇਤ ਦਿਖਾ ਕੇ ਲਿਆਈਏ ਤੈਨੂੰ।
ਚੱਲ ਚਾਚਾ।
ਆ ਜਾ।
ਚਾਚਾ, ਆ ਵੀ ਠੇਕੇ ਤੇ ਲੈ ਲਈ?
ਹਾਂ, ਆਪਣੀ ਆ ਬਸ, ਆ ਨਾ ਤਾਂ ਆਪਣਾ ਅੱਧਾ ਕਿੱਲਾ ਕੁ ਆ ਬਸ ਇਧਰਲਾ ਠੇਕੇ।
ਨਾ ਤੇਰੀ ਲਾਤ ਤਾਂ ਕੰਮ ਕਰਦੀ ਨਹੀਂ ਤੂੰ, ਵਿੱਚ ਫਾਨੇ।
ਉਹ ਮਾ ਚੱਲ ਲੈ ਲਈ, ਉਹਨਾਂ ਨੂੰ ਲੈਣ ਦੇ ਨਜ਼ਾਰੇ, ਆਹੀ ਤਾਂ ਉਮਰ ਹੁੰਦੀ ਆ ਨਜ਼ਾਰੇ ਲੈਣ ਦੀ। ਹੋਰ ਲੈਣ ਦੇ ਨਜ਼ਾਰੇ ਉਹਨਾਂ ਨੂੰ।
ਚਾਚਾ, ਪੈਗ ਸ਼ੈਗ ਲਾ ਲੈਣਾ?
ਹਾਂ, ਲਾ ਲੈਣਾ। ਲਾਉਣਾ ਤੈਨੇ ਅੱਜ? ਲਵਾ ਦਿੰਦੇ ਤੈਨੂੰ, ਘਰ ਦੀ ਕੱਢੀ ਪਈ ਆ ਆਪਣੇ ਲਵੇ ਜੇ ਲਾਉਣੀ ਆ।
ਚਾਚਾ ਬਣ ਕੇ ਦੱਸੀ ਨਾ।
ਨਾ, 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 ਕਿਸੇ ਨੂੰ ਦੱਸਦਾ, ਇੰਨਾ ਇੰਨਾ ਕੁ ਲਾ ਲੈਂਦੇ ਆਪਾਂ ਦੋਏ। ਆ ਜਾ।
ਹੈਗੀ ਆ?
ਹਾਂ, ਹੈਗੀ ਆ।
ਚੱਲ ਅਗਲੀ
ਆਪਣਾ ਕੋਠਾ ਇਹ। ਤੈਨੂੰ ਲਵਾ ਦਾਂਗੇ ਅੱਜ, ਆਪਣਾ ਕੋਠਾ ਇਹ।
ਚਾਚਾ, ਹੈਗੀ ਆ ਫਿਰ?
ਹੈਗੀ ਆ ਬੋਤਲ।
ਠੀਕ ਆ।
ਲਾਉਣਾ ਫਿਰ ਲਿਆਵਾਂ? ਉੱਥੇ ਬਹਿ ਜਾ, ਮੈਂ ਬੋਤਲ ਕੱਢ ਕੇ ਲਿਆਉਣਾ, ਉੱਥੇ ਲੁਕੋਈ ਹੋਈ ਆ ਆਪਣੀ।
ਉਰੇ ਆ, ਉਰੇ ਆ।
ਮੈਂ ਲੈ ਕੇ ਆਉਣਾ।
ਦੱਸਦਾ ਤਾਂ ਨਹੀਂ ਕਿਸੇ?
ਨਾ, ਨਾ, ਕਿਸੇ ਨੂੰ ਨਹੀਂ ਦੱਸਦਾ।
ਦੇਖ ਲੈ।
ਤੈਨੂੰ ਚਾਚੇ ਤੇ ਭਰੋਸਾ ਨਹੀਂ?
ਚੱਲ ਠੀਕ।
ਬਹਿ ਜਾ।
ਮੈਂ ਉੱਥੇ ਆਉਣਾ।
ਹਾਂ, ਉੱਥੇ ਲੈ ਆਉਣਾ ਮੈਂ ਭਤੀਜਾ।
ਠੀਕ।
ਆ ਪਈ ਆ ਲਕੋਈ ਆਪਣੀ। ਇੱਕੇ ਬਚਿਆ ਹੋਏ ਤਾਂ ਘਰ ਦੀ ਕੱਢੀ ਹੋਈ ਤੀ ਯਾਰ, ਹੋਰ ਕਢਾ ਲਿਆਵਾਂਗੇ। ਇੰਨੀ ਪਈ ਆ ਅੱਜ, ਇੱਕ ਪੈਗ ਉਹਨੂੰ ਲਵਾ ਦੂੰਗਾ ਭਤੀਜੇ ਨੂੰ, ਇੱਕ ਪੈਗ ਮੈਂ ਲਈ ਆਇਆ, ਘਰ ਦੀ ਕੱਢੀ ਹੋਈ ਆ ਇਹ। ਥੋੜੀ ਥੋੜੀ ਉਹ ਪੀ ਜਾਏਗਾ, ਜ਼ਿਆਦਾ ਡੋਜ਼ ਨਹੀਂ ਲੈਣਾ, ਕਿਤੇ ਜ਼ਿਆਦਾ ਪੀ ਜਾਏਗਾ।
ਚਾਚਾ, ਮੈਨੂੰ ਲੱਗਦਾ ਤੂੰ ਵੀ ਪੂਰਾ ਕਿਹੜਾ ਇਨਸਾਨ ਲੱਗਦਾ।
ਓਏ ਹੋਰ। ਯਾਰ, ਛੋਟੇ ਹੁੰਦੇ ਦੀ ਲਾਗੇ ਦੀ ਆਪਾਂ ਤਾਂ ਇਹੀਆਂ ਕੰਮ ਕਰਨਾ।
ਅੱਛਾ ਚਾਚਾ, ਇੱਥੇ ਬਹਿ ਕੇ ਕੱਪੜੇ ਲਿਬੜਨੇ ਤੇਰੇ।
ਕੱਪੜੇ ਤਾਂ ਹੁਣ ਲਿਬੜਨਗੇ ਭਰਾਵਾ, ਉਹ ਸਾਡਾ ਰੋਜ਼ ਦਾ ਕੰਮ ਆ ਬੈਠਣਾ। ਰੋਜ਼ ਦਾ ਕੰਮ ਆ। ਹਾਂ ਫਿਰ।
ਗੰਡਾ ਗੁੰਡਾ ਨਹੀਂ ਹੈਗਾ?
ਯਾਰ ਗੰਡਾ ਯਾਰ ਖੇਤ ਆ ਜੰਗਾੜ ਕਰਿਆ ਹੋਇਆ ਸੀ, ਉਹ ਯਾਰ ਸਪਰੇਅ ਹੋ ਗਈ ਮੈਥੋਂ ਯਾਰ, ਉਹ ਮੱਚ ਗਏ ਜ਼ਿਆਦੇ।
ਬਸ, ਬਸ, ਬਸ।
ਕੀ ਦੱਸਾਂ ਤੈਨੂੰ।
ਮੀਟ ਨਾ ਪਾਇਆ ਕਰ।
ਇੰਨਾ ਕੁ ਤਾਂ ਹੁਣ ਚੱਲਦਾ, ਤੂੰ ਮੁੰਡਾ ਖੁੰਡਾ ਤੂੰ ਯਾਰ, ਇਧਰ ਚਾਚਾ ਦੇਖੀਂ ਹੁਣ ਤੇਰਾ ਕਿੰਨਾ ਲਾਊਗਾ ਪੈਗ ਭਰ ਕੇ।
ਚਾਚਾ, ਮੇਰਾ ਪੁਰਾਣਾ ਖੁੰਡਾ। ਲੈ ਚਾਚਾ।
ਯੈਸ। ਕਰੰਟ ਜਿਹਾ ਹੁੰਦਾ। ਕਿਉਂ? ਆਏਗਾ ਕਰੰਟ, ਕਰੰਟ ਹੈਗਾ?
ਕਰੰਟ ਚਾਚਾ, ਆ ਯਾਰ ਸਾਲਾ ਪਹਿਲੀ ਵਾਰੀ ਪੀਤਾ ਮੈਂ, ਕੀ ਆ ਇਹ?
ਇਹ ਘਰ ਦੀ ਕੱਢੀ ਹੋਈ ਆ ਇਹ।
ਘਰ ਦੀ ਆ ਇਹ?
ਹਾਂ, ਘਰ ਦੀ ਕੱਢੀ ਹੋਈ ਆ।
ਇਹ ਠੀਕ ਆ।
ਇਹ ਕਰੰਟ ਇਹ ਚ ਹੀ ਹੁੰਦਾ, ਉਹ ਦੂਜੀ ਕੱਚੀ ਨਹੀਂ ਪੀਂਦੇ, ਸੰਤਰਾ ਸੁੰਤਰਾ ਪੀਂਦੇ ਨੇ।
ਕੌੜੀ ਬੜੀ ਆ।
ਕੌੜੀ ਤਾਂ ਹੁੰਦੀ ਆ ਇਹ, ਘਰ ਦੀ ਕੱਢੇ, ਸੰਤਰਾ ਤਾਂ ਕੌੜੀ ਨਹੀਂ ਹੁੰਦੀ, ਤਾਂ ਕਰਕੇ ਘਰ ਦੀ ਕੱਢਣੀ ਪੈ ਜਾਂਦੀ ਆ ਸਾਨੂੰ। ਗਾਹਾਂ ਨਾ ਦੱਸੀਂ ਵੀ ਘਰ ਦੀ ਕੱਢਦੇ ਹੁੰਦੇ ਸੀ। ਰੇਡ ਬੜੀ ਪੈਂਦੀ ਹੈ ਘਰ ਦੀ ਕੱਢੀ ਤੇ।
ਮੈਂ ਭਤੀਜ ਤੇ ਤੈਨੂੰ ਯਕੀਨ ਨਹੀਂ ਚਾਚਾ?
ਯਕੀਨ ਹੈਗਾ, ਤੈਨੂੰ ਤਾਂ ਹੀ ਲਵਾਇਆ ਅੱਜ ਮੈਂ, ਮੈਂ ਚੱਲ ਮੇਰੇ ਭਤੀਜ ਨੂੰ ਘਰ ਦੀ ਕੱਢੀ ਲਵਾਇਆ ਨੇ ਅੱਜ, ਛੁੱਟੀ ਤੇ
ਕੰਮ ਚਾਚਾ ਇੱਕ ਸੁੱਕਾ ਰਹਿ ਗਿਆ।
ਦੱਸ।
ਜੇ ਮੈਂ ਪਹਿਲਾਂ ਪਤਾ ਹੁੰਦਾ ਨਾ ਮੇਰਾ ਚਾਚਾ ਵੀ ਮੇਰੇ ਨਾਲ ਬਹਿ ਕੇ ਪੀਣ ਵਾਲਾ ਗਾ, ਮੈਂ ਆਉਂਦਾ ਹੁੰਦਾ ਨਾ ਬੋਨਲੈਸ ਫੜ ਕੇ ਲਿਆਉਂਦਾ।
ਓਹੋ, ਤੇ ਲਿਆਉਣਾ ਸੀ ਫਿਰ। ਨਮਕੀਨ ਵੀ ਭੁੱਲੇ ਅੱਜ ਤਾਂ ਆਪਾਂ, ਨਮਕੀਨ ਵੀ ਖਾਲੀ ਲਾਤਾ ਗਾ। ਤੈਨੂੰ ਇੱਕ ਦਿਨ ਲਵਾਉਂਗਾ ਮੈਂ, ਦੇਖੀ ਤੂੰ। ਅਗਲੇ ਸੰਡੇ ਛੁੱਟੀ ਹੈ ਤੈਨੂੰ?
ਅਗਲੇ ਸੰਡੇ ਆਊਂ ਮੈਂ ਚਾਚਾ।
ਹਾਂ, ਬਸ ਫਿਰ ਅਗਲੇ ਸੰਡੇ ਤੈਨੂੰ ਮੈਂ ਦੇਖੀ ਸਾਰਾ ਕੁਝ ਖਵਾਉਂ ਤੈਨੂੰ ਨਾਲ ਹੀ।
ਇੱਕ ਹੋਰ ਪਾ ਫਿਰ।
ਉਹ ਜੀ ਇੱਕ ਹੋਰ ਆ। ਇੱਕ ਕੜਾ ਰਹਿ ਗਿਆ ਯਾਰ।
ਚੱਲ ਆਹ ਪਾ ਲਾ ਪੂਰਾ ਪੂਰਾ।
ਪੂਰਾ ਪੂਰਾ ਇੰਨੀ ਨਹੀਂ ਆ ਜਾਂਦੀ ਹਨਾ ਇੱਕ।
ਦੇਖ ਕੇ ਪਾਈ ਚਾਚਾ ਮੈਨੂੰ।
ਕਿਉਂ, ਕੀ ਹੋ ਗਿਆ?
ਤੇਜ਼ ਬੜੀ ਆ।
ਇੰਨੀ ਕੁ ਤਾਂ ਚੱਲਦੀ ਹੁੰਦੀ ਆ।
ਠੀਕ।
ਇੰਨਾ ਕੁ ਹੋਰ ਥੋੜੀ ਥੋੜੀ ਹੋਰ ਪਾ ਲੈਣਾ।
ਉਹ ਕਿਹੜੇ ਬੈਠੇ ਨੇ ਓਏ? ਸਾਡੇ ਨਹੀਂ ਬੈਠੇ ਨੇ।
ਤੂੰ ਤਾਂ ਸਵਾਦ ਹੀ ਲਿਆ ਤਾ।
ਸਵਾਦ ਆ ਗਿਆ ਪੂਰਾ, ਐਨ ਪੂਰਾ। ਦੇਖ।
ਕਿਹੜੇ ਬਾਈ?
ਓਏ ਉਹ ਆਉਂਦਾ ਓਏ।
ਭੈਣ ਚੋ।
ਆ ਕਿਹੜਾ ਆਉਂਦਾ ਓਏ? ਕਿਹੜਾ ਆ ਗਿਆ ਇਹ?
ਉਹ ਚਾਚਾ, ਕਿਵੇਂ ਆ?
ਓ ਵਧੀਆ ਵਧੀਆ ਭਤੀਜ, ਕਿੱਧਰ ਗਿਆ?
ਮੈਂ ਕਿਹਾ ਚਾਚਾ, ਪਤਾ ਨਹੀਂ ਦਿਨੇ ਕਿਹੜੇ ਬੈਠੇ ਨੇ।
ਬਸ ਜੀ ਜਾ ਕਰਿਆ।
ਹੋਰ ਬਾਈ, ਠੀਕ ਆ?
ਭਤੀਜ ਆਇਆ ਹੋਇਆ ਸੀਗਾ।
ਦਿਨੇ ਚਾਚਾ ਯਾਰ।
ਦਿਨੇ ਕੁਛ ਨਹੀਂ ਹੁੰਦਾ, ਘਰੇ ਨਾ ਦੱਸੀ।
ਮੈਂ ਇੰਨੀ ਕੁ ਲਾਈ ਆ ਤੂੰ ਕਾ।
ਨਾ, ਨਾ, ਚਾਚਾ। ਚੱਲ ਕੋਈ ਨਹੀਂ, ਇੰਨਾ ਕੁ ਚੱਲਦਾਗਾ।
ਇਹ ਤਾਂ ਮੈਂ ਹੀ ਇਹ ਤਾਂ ਮੈਂ ਹੀ ਲਵਾਉਣਾ।
ਕੋਈ ਨਹੀਂ ਭਰਾਵਾ। ਹੋਰ ਚਾਚਾ ਠੀਕ ਆ?
ਹਾਂ, ਮੈਂ ਤਾਂ ਠੀਕ।
ਉਹ ਬਸ ਯਾਰ ਭਰਾਵਾ, ਘਰੇ ਜਾਣਾਗਾ, ਮੁਰਗਿਆਂ ਨੂੰ ਉੱਥੇ ਦਾਣਾ ਪਾਣੀ ਪਾਣਾਗਾ, ਤੈਨੂੰ ਕੀ ਦੱਸਾਂ।
ਘਰੇ ਨਾ ਦੱਸੀ ਇਹਦੇ, ਘਰੇ ਦੱਸ ਦੇ ਕਿਤੇ।
ਉਹ ਨਾ ਨਾ ਚਾਚਾ, ਆਪਣਾ ਬੱਚਾ।
ਘਰੇ ਨਾ ਦੱਸੀ ਇਹਦੇ ਕਿਤੇ, ਨਾਲੇ ਮੇਰੇ ਪੈਣ ਨਾਲੇ ਇਹਦੇ ਪੈਣ।
ਕੋਈ ਨਹੀਂ, ਚੱਲ ਠੀਕ ਆ ਚਾਚਾ।
ਮੇਰੇ ਘਰੇ ਵੀ ਘਰੇ ਨਹੀਂ ਪਤਾ।
ਮਿਲਦੇ। ਉਹ ਕੋਈ ਨਾ ਚਾਚਾ, ਕੋਈ ਨਾ, ਮਿਲਦੇ ਆ।
ਘਰੇ ਕੀ ਆ ਇਹ ਜਾਂ ਤੈਨੂੰ?
ਉਹ ਘਰੇ
ਮੁਰਗਿਆਂ ਨੂੰ ਯਾਰ ਉਹ ਦੇਣਾ ਦਾਣਾ ਪਾਣੀ।
ਮੁਰਗੇ ਰੱਖੇ ਹੋਏ ਨੇ ਤੇਰੇ ਯਾਰ?
ਮੁਰਗੇ ਰੱਖ ਲਏ ਦੀ ਯਾਰ, ਆਪਾਂ ਕੀ ਕਰੀਏ ਹੁਣ।
ਠੀਕ ਆ।
ਚੱਲ ਠੀਕ ਹੈ ਚਾਚਾ।
ਚੱਲ।
ਠੀਕ ਹੈ ਵੱਡੇ ਭਾਈ, ਠੀਕ ਆ।
Okay okay.
ਕਾਹਨੂੰ ਮੁਰਗੇ ਘਰ ਦੀ ਬਾਹਰ ਨਹੀਂ ਨਿਕਲਣ ਦਿੰਦੀ ਸਾਲੇ ਨੂੰ, ਔਖਾ ਹੋਇਆ ਪਿਆ ਇਹਦਾ।
ਅੱਛਾ। ਵਿਆਹ ਕਰਾ ਲਿਆ ਹਨਾ ਇਹਨੇ ਪਰ।
ਕਬੀਲਦਾਰੀ ਭਾਰੀ ਹੈ ਚਾਚਾ, ਤਾਂ ਹੀ ਤਾਂ ਆਪਾਂ ਨਹੀਂ ਕਰਾਉਂਦੇ ਯਾਰ ਅਨਮੋਲੇ ਹਵਾ ਦੇ
ਸਿੱਧੀਆਂ ਕਰਕੇ ਰੱਖਣੀਆਂ ਪੈਂਦੇ ਨੇ। ਆ ਬੈਠਾ ਮੋਟਰ ਤੇ, ਉਹ ਤੇਰੀ ਚਾਚੀ ਘਰੇ ਤੇ ਡੀਕਦੀ ਹੋਊ ਵੀ ਹਜੇ ਤੱਕ ਨੇ ਹੱਥ ਨੇ ਪੈਕ ਪੀ ਪੂ ਕੇ ਡਾਕੇ ਮੋਟਰ ਤੇ ਪੈ ਜਾਣਾ।
ਚਾਚਾ ਤੇ ਤੇਰੀ ਤਾਂ ਗੱਲ ਬਸ ਸਿਰਾ ਜਾਣੀ।
ਸਿਰਾ ਤਾਂ ਹੀ ਬਸ ਸਿਰਾ ਲਾ ਕੇ ਰੱਖਣੀ ਪੈਂਦੀ ਆ।
ਚਾਚਾ ਕੋਕਾ ਤੇਰੇ ਨਾਲ ਨਾ ਸੱਚਾ
ਆ ਤੈਨੂੰ ਸੁਣਿਆ ਨਹੀਂ ਆ ਅੱਜ।
ਚਾਚਾ, ਇੱਕ ਪਾਸੋਂ ਕੰਮ ਕੱਚਾ ਰਹਿ ਗਿਆ, ਅਗਲੀ ਵਾਰ ਨਾ ਮੈਂ ਬੋਨਲੈਸ ਲਿਆਉਂ, ਤੂੰ ਇਹਦਾ ਪ੍ਰਬੰਧ ਕਰਕੇ ਰੱਖੀ, ਕਰਕੇ ਰੱਖੀ।
ਰੱਖੂੰ, ਰੱਖ ਪੱਕਾ ਪੱਪਾ ਯਾਰ। ਇੱਕ ਤੈਨੂੰ ਮੈਂ ਉਹ ਨਾ ਜਿਹੜਾ ਉਹ ਮੁੰਡਾ ਜਿਹਾ ਨਹੀਂ ਆਇਆ ਤੀ ਉਰੇ?
ਕਿਹੜਾ?
ਕੰਮ ਤਾਂ ਔਖਾ ਗਾ।
ਹਾਂ।
ਉਹਨਾਂ ਦੇ ਮੁਰਗੇ ਰੱਖੇ ਹੋਏ ਨੇ, ਕਹਿੰਦਾ ਨਹੀਂ ਸੀ ਉਹ ਦਾਣੇ ਪਾਉਣੇ ਨੇ?
ਹਾਂ।
ਦਾਣੇ ਪਾਉਣੇ ਨੇ, ਖੜਿਆ ਨਹੀਂ ਹੈਗਾ ਉਹ ਮੁਰਗਿਆਂ ਦਾ।
ਅੱਛਾ।
ਆਪਾਂ ਉੱਥੋਂ ਨਾ ਗਾਇਬ ਕਰ ਲਈਏ।
ਉਹ ਐਵੇਂ ਨਾ ਭੈਣ ਚੋਦ ਨੇ ਕਿਤੇ ਸੀਸੀਟੀਵੀ ਕੈਮਰੇ ਲਵਾ ਰੱਖੇ ਹੋਣਾ।
ਕੁਛ ਨਹੀਂ ਹੈਗਾ ਕੈਮਰੇ ਕੂਮਰੇ, ਉਹ ਮਗਰਲੇ ਪਾਸੇ ਕੰਧ ਨੀਵੀਂ ਜਿਹੀ ਆ, ਉੱਥੋਂ ਹੀ ਟੱਪ ਟੁੱਪ ਕੇ ਆਪਾਂ ਇੱਕ ਮੁਰਗਾ ਗਾਇਬ ਕਰਨਾ, ਰਾਤ ਨੂੰ ਵੱਢ ਲਾਂਗੇ ਆਪਾਂ।
ਚਾਚਾ, ਦੋ ਦੋ ਦੀ ਗੱਲ ਆ, ਮੈਂ ਲੈ ਆਉਂ ਯਾਰ।
ਨਹੀਂ, ਆਪਾਂ ਕੋਠੇ ਤੇ ਚੁੱਲ੍ਹਾ ਬਾਲਿਆ ਪਿਆ ਯਾਰ ਇੱਥੇ ਆਪਣਾ, ਇੱਥੇ ਬਣਾਵਾਂਗੇ ਆਪਾਂ। ਸਵਾਦ ਤਾਂ ਉਹੀ ਆ ਤਾਜ਼ਾ ਤਾਜ਼ਾ ਵੱਢ ਕੇ ਬਣਾ ਕੇ ਖਾਣ ਦਾ।
ਠੀਕ ਆ ਚਾਚਾ।
ਬੋਲ ਕਰੇਗਾ?
ਸਾਥ ਦੇਣਾ ਪਊ, ਮੁਰਗਾ ਤਾਂ ਆਪਾਂ ਚੱਕ ਲਿਆਉਣਾ ਉੱਥੋਂ, ਗਾਇਬ ਕਰ
ਦੇਖ, ਸੋਫੀ ਤੋਂ ਕੁਛ ਹੁੰਦਾ ਨਹੀਂ, ਜੇ ਹੁਣ ਕਹੇਂਗੇ ਨਾ ਮੈਂ ਭੈਣ ਚੋਦ ਜਾ ਕੇ ਮੌੜਾਂ ਲਵੇ ਮੁਰਗਾ ਮਾਰਿਆ ਹੂੰ।
ਲੈ, ਹੁਣ ਚੱਕ ਲੈ, ਹੁਣ ਆਪਣੀ ਚੜੀ ਹੋਈ ਆ, ਨਾਲੇ ਤੇਰਾ ਲੱਗਿਆ ਹੋਇਆ।
ਚੱਲ ਚਾ ਆਇਆ, ਸਾਹ ਭਾਂਡੇ ਚੱਲੀਏ।
ਸਾਹ ਭਾਂਡੇ ਆ ਤਾਂ ਲਾ ਲਾ, ਪਈ ਆ ਆਪਣੀ ਅਜੇ ਕੀ ਗਾ।
ਮੈਥੋਂ ਨਹੀਂ ਹੋਲਾ, ਤੂੰ ਲਾ।
ਇੰਨੀ ਕੁ ਲਾ ਲਾ, ਖੜਾਗਾ ਤੂੰ ਲਾ ਕੇ ਪਰਾ ਕਰ। ਕਰੰਟ ਆਉਂਦਾ? ਜੇ ਚਿਕਨ ਹੁੰਦਾ ਨਾ, ਸੌਂਹ ਲੱਗੇ, ਕਰੰਟ ਇਦੋਂ ਵੀ ਆਉਂਦਾ। ਅਗਲੀ ਵਾਰ ਚਿਕਨ ਤੇ ਬੁੱਕ ਪੱਕਾ ਹੋਊਗਾ।
ਚੱਲ ਚਾਚਾ ਖੜਾ, ਟਾਈਮ ਨਾ ਕਰ।
ਚੱਲ ਖੜਾ।
ਐਵੇਂ ਤਾਂ ਨਹੀਂ ਕੈਮਰੇ ਲਵਾ ਰੱਖੇ ਨੇ?
ਨਹੀਂ, ਨਹੀਂ, ਕੁਛ ਨਹੀਂ ਆ, ਜਮੀ ਸਾਫ ਆ, ਕੈਮਰੇ ਕੁਮਰੇ ਕੁਛ ਨਹੀਂ ਆ, ਬਾਗਲ ਚ ਹੱਥ ਨੇ ਉੱਥੇ ਹੀ ਬਹਿਣੇ ਹੁੰਦੇ ਆ।
ਫੇਰ ਤਾਂ ਮੈਂ ਜਾਊਂ ਤੇ ਚੱਕ ਕੇ ਆ ਜਾਊਂ, ਠੀਕ ਆ?
ਮੈਂ ਦੇਖਿਆ ਹੋਇਆ। ਦੋਏ ਨਾਲ ਚੱਲਾਂਗੇ ਆਪਾਂ।
ਚੱਲ।
ਚੱਲ। ਖੜਾ ਕਰ ਉਹ ਮੈਨੂੰ ਵੀ ਭਤੀਜਾ। ਅਜੇ ਮਾੜਾ ਜਿਹਾ ਹੋਆ, ਪਰ ਚੜਦੀ ਚੁੜਦੀ ਨਹੀਂ ਹੈਗੀ ਆਪਾਂ ਨੂੰ।
ਆ ਸਾਂਭਦੇ।
ਆ ਤਾਂ ਸਾਂਭਦਾ ਨਾ।
ਹਾਂ।
ਵਿੱਚ ਨਾ ਵੱਜੀ, ਉਹ ਦੇਖੀ। ਆ ਜਾ, ਆ ਜਾ। ਚੱਲ ਭਤੀਜ, ਚੱਲੀਏ ਫਿਰ। ਕੰਮ ਵੀ ਤਾਂ ਕਰਨਾ ਹੁਣ ਆਪਾਂ ਨੇ।
ਚੱਲ।
ਤੂੰ ਗੇੜੇ ਜਿਹੇ ਦੇਖੀ ਕਿਵੇਂ ਕਰ ਰਿਹਾ?
ਨਹੀਂ, ਇਹ ਤਾਂ ਪਹਿਲੀ ਵਾਰ ਤਾਂ ਝੂਟਾ ਮਾਰਦੀ ਆ ਮੈਂ।
ਪਹਿਲੀ ਵਾਰ ਪੀਤੀ ਤਾਂ ਉਹਨੂੰ ਦੱਸਣਾ ਦੀ ਯਾਰ।
ਚੱਲ।
ਚੱਲ, ਮੈਂ ਆ ਬੋਤਲ ਸਾਂਭਦਾ।
ਆ ਜਾ, ਮੈਂ ਚੱਲਦਾ ਇੱਧਰ ਨੂੰ।
ਭਤੀਜ, ਰੁਕ ਜਾ, ਰੁਕ ਜਾ, ਕਿਵੇਂ ਗੇੜੇ ਖਾਈ ਜਾਂਦਾ?
ਓ ਆ ਜਾ, ਆਇਆ ਨਹੀਂ।
ਚੱਲ, ਚੱਲ।
ਚਾਚਾ ਕੀ ਫੁੱਦੂ ਕੰਮ ਆ, ਫੁੱਦੂ ਸਮਝਦਾ?
ਨਾ ਮਾ ਭਤੀਜ, ਕਿਤੇ ਡਿੱਗ ਜੇ ਮਾ ਤੂੰ।
ਚੱਲ ਚਾਚਾ।
ਚੱਲ, ਚੱਲ, ਚੱਲੀਏ ਆਪਾਂ। ਗਰਮੀ ਨਹੀਂ ਲੱਗੀ ਯਾਰ ਭਤੀਜ ਤੈਨੂੰ?
ਗਰਮੀ ਕੱਢ ਦੇ ਫਿਰ ਚਾਚਾ ਜੀ।
ਮੈਨੂੰ ਤਾਂ ਬੜੀ ਗਰਮੀ ਲੱਗਦੀ ਯਾਰ, ਤੂੰ ਤਾਂ ਮੀਟ ਦਾ ਅੰਦਰ ਮਾਰ ਸਵਾਦ ਹੀ ਆ ਜਾਂਦਾ, ਗਰਮੀ ਬੜੀ ਹੋ ਰਹੀ। ਉਹ ਦੇਖੀ।
ਚਾਚਾ।
ਉਹ ਭਤੀਜ ਦੇਖੀ।
ਮੀਂਹ ਪਿਆ?
ਮੀਂਹ ਨਹੀਂ ਪਿਆ, ਤੂੰ ਖਾਲ ਚ ਉਤਰ ਗਿਆ।
ਉਹ ਕਾਹਨੂੰ?
ਖਾਲ ਆ ਚਾਚਾ ਭਤੀਜ ਆ ਦੀ ਪਾ।
ਚਾਚਾ ਫੁੱਦੂ ਸਮਝਦਾ?
ਫੁੱਦੂ ਨਹੀਂ ਸਮਝਦਾ ਤੈਨੂੰ, ਚੜ ਗਈ, ਮੇਰਾ ਡੇਲੀ ਦਾ ਕੰਮ ਆ।
ਚਾਚਾ, ਰਾਤ ਮੀਂਹ ਕਿੰਨਾ ਕੁ ਪਿਆ?
ਰਹਿ ਗਈਆਂ। ਭਤੀਜ ਕੀ ਕਰ ਰਿਹਾ ਯਾਰ ਭਤੀਜ, ਤੈਨੂੰ ਮੈਂ ਕੱਲ ਨੂੰ ਲਵਾਉਣੀ ਵੀ ਨਹੀਂ ਫਿਰ, ਤੂੰ ਤਾਂ ਪਾਣੀ 'ਚ ਫਿਰਦਾ। ਆ ਜਾ ਭਤੀਜ, ਮੰਨੇ ਕਰ ਚਾਚੇ ਦੀ ਗੱਲ। ਆਪਾਂ ਇਹ 'ਚ। ਓਏ ਇੱਧਰ ਕਿੱਧਰ ਯਾਰ?
ਰਾਤ ਮੀਂਹ ਪਿਆ ਇੱਥੇ?
ਨਹੀਂ ਪਿਆ।
ਨਾ।
ਨਹੀਂ ਪਿਆ।
ਭੈਣ ਚੋ ਪੀ ਕੇ, ਚੱਲ ਮੇਰੇ ਨਾਲ ਚੱਲ, ਇੱਧਰ ਆ। ਮੈਂ ਮੂਹਰੇ ਲੱਗ ਭੈਣ ਚੋ।
ਮੈਨੂੰ ਵੀ ਵਿੱਚ ਮੈਨੂੰ ਵਿੱਚ ਵਾੜੇਗਾ ਤੂੰ।
ਆਪਾਂ ਦੋਵੇਂ ਚੱਲਾਂਗੇ ਦੋਵੇਂ।
ਚੱਲ।
ਚੱਲ।
ਚੱਲ ਦੋਵੇਂ ਚੱਲਦੇ।
ਚਾਚਾ।
ਹਾਂ ਭਤੀਜਾ।
ਮੈਨੂੰ ਐਂ ਲੱਗਦਾ ਡੈਮ ਟੁੱਟ ਗਈ।
ਡੈਮ ਟੁੱਟ ਗਈ, ਸਹੀ ਗੱਲ ਆ ਭਤੀਜਾ।
ਸਹੀ ਗੱਲ ਆ ਚਾਚਾ।
ਸਹੀ ਗੱਲ ਆ।
ਹਾਂ, ਹਾਂ।
ਡੈਮ ਟੁੱਟ ਗਈ ਅੱਜ ਤਾਂ, ਸਹੀ ਗੱਲ ਆ। ਓਏ, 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 ਭਤੀਜਾ ਡਿੱਗਿਆ ਓਏ। ਭਤੀਜਾ ਖੜਾ ਹੋ, ਖੜਾ ਹੋ।
ਚਾਚਾ।
ਭਤੀਜਾ ਖੜਾ ਹੋ। ਖੜਾ ਹੋ, ਖੜਾ ਹੋ। ਤੂੰ ਨਹੀਂ, ਇਹ ਡੈਮ ਆ, ਭਤੀਜਾ, ਡੈਮ ਤੇ ਫਿਰਦੇ ਆ।
ਚੱਪਲ ਲਾ ਕੇ ਲੈਣ ਤੇ।
ਚੱਪਲ ਪਾ। ਚੱਪਲ ਪਾ, ਇੱਕੋ ਪਾ।
ਤੈਨੂੰ ਨਹੀਂ ਮੈਂ ਲਵਾਉਂਦਾ ਕੱਲ੍ਹ ਨੂੰ। ਨਾ, ਤੇ ਦੇਖ ਲੈ, ਤੂੰ ਤਾਂ ਡਿੱਗਦਾ ਫਿਰਦਾ, ਨਾ ਤੂੰ ਮੇਰੇ ਗਲ ਪੈ ਜਾਏਗਾ। ਤੂੰ ਮੇਰੇ ਖੇਤ ਨਾ ਆਇਆ ਕਰ।
ਸੂਆ ਸਮਾਰਦੇ ਨਹੀਂ ਹੈਗੇ?
ਸੂਆ ਨਹੀਂ ਸਮਾਰਦੇ।
ਹੈਂ?
ਮੈਨੂੰ ਸਮਾਰਨਾ ਪੈਂਦਾ ਏ।
ਚਾਚਾ।
ਮੈਂ ਕੱਲ੍ਹ ਤੂੰ ਮੇਰੇ ਖੇਤ ਨਾ ਆਇਆ ਕਰ। ਓਏ, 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 ਖੇਤ ਨਾ ਆਇਆ ਕਰ। ਖੜਾ ਹੋ, ਖੜਾ ਹੋ, ਖੇਤ ਨਾ ਆਇਆ ਕਰ ਤੂੰ ਮੇਰੇ। ਤੂੰ ਤਾਂ ਮੇਰੇ ਗਲ ਪੈ ਜਾਏਗਾ ਅੱਜ।
ਚਾਚਾ।
ਹਾਂ।
ਆਹ ਕੀ ਹੋ ਗਿਆ?
ਆਹ ਕੁਛ ਨਹੀਂ ਹੋਇਆ, ਡਿੱਗ ਗਿਆ ਤੂੰ।
ਹੈਂ?
ਖੜਾ ਹੋ।
ਚਾਚਾ।
ਹਾਂ।
ਮੁਰਗਾ।
ਮੁਰਗਾ ਲੈ ਕੇ ਆਉਣਾ ਅਜੇ ਤਾਂ। ਚੱਲ, ਮੁਰਗਾ ਨਹੀਂ ਖਾਣਾ ਤੈਂ?
ਖਾਵਾਂਗੇ।
ਪੈਗ ਨਾਲ ਮੁਰਗਾ ਖਾਵਾਂਗੇ।
ਦਮ ਲੈ ਲਈਏ, ਇੱਥੇ ਛਾਂ ਬੜੀ ਆ।
ਦਮ ਨਹੀਂ ਲੈਣਾ।
ਹੈਂ?
ਖੜਾ ਹੋ, ਕੱਲ੍ਹ ਨੂੰ ਲਾਉਣਾ ਨਹੀਂ ਤੈਂ?
ਲਾਵਾਂਗੇ।
ਫਿਰ ਆ ਜਾ, ਫਿਰ ਮੁਰਗਾ ਲਿਆਉਣੇ ਅੱਜ।
ਚਾਚਾ।
ਹਾਂ, ਹਾਂ ਭਤੀਜ ਬੋਲ। ਚੱਲ। ਚੱਲ ਇੱਧਰ, ਚੱਲ ਇੱਧਰ।
ਓ ਨਾ, ਇਹ ਮੀਂਹ ਪਿਆ ਹੋਇਆ।
ਮੀਂਹ ਤਾਂ ਪਿਆ ਹੋਇਆ, ਤੂੰ ਮੈਨੂੰ ਵੀ ਮਾਰੇਂਗਾ ਅੱਜ।
ਠੀਕ ਆ ਚਾਚਾ।
ਓਏ ਹੋਰ।
ਚਾਚਾ।
ਹਾਂ, ਹਾਂ ਭਤੀਜ ਬੋਲ।
ਚਾਚਾ, ਮੈਨੂੰ ਨਾ ਥੋੜਾ ਸਹਾਰਾ ਦੇ।
ਹਾਂ, ਸਹਾਰਾ ਦੇ ਦੇਣਾ। ਓਏ ਮੈਨੂੰ ਮਾਰਤਾ ਓਏ। ਓਏ, ਓਏ ਮਾਰਤਾ, ਓਏ ਮਾਰਤਾ। ਓਏ ਆਹ ਕੀ ਕਰਿਆ ਯਾਰ ਭਤੀਜ ਯਾਰ, ਤੂੰ ਤਾਂ ਮੈਨੂੰ ਹੀ ਮਾਰਤਾ। ਮੈਂ ਨਹੀਂ ਤੈਨੂੰ ਕੱਲ੍ਹ ਲਵਾਉਂਦਾ।
ਚਾਚਾ।
ਨਾ, ਨਾ, ਮੈਂ ਨਹੀਂ ਲਵਾਉਂਦਾ ਤੈਨੂੰ।
ਮੈਨੂੰ ਐਂ ਲੱਗਦਾ ਤੈਨੂੰ ਸੂਆ ਟੁੱਟ ਗਿਆ।
ਸੂਆ ਨਹੀਂ, ਡੈਮ ਟੁੱਟ ਗਿਆ।
ਅੱਛਾ, ਹਾਂ। ਚਾਚਾ, ਫਿਰ ਭੱਜ ਲੈ, ਫਿਰ ਮੁਰਗਾ ਵਿੱਚ ਹੀ।
ਮੁਰਗਾ ਵਿੱਚ ਰਹਿ ਗਿਆ ਭਤੀਜ ਆਪਣਾ।
ਚਾਚਾ, ਅੱਜ ਦਾ ਸਹਾਰਾ ਤੂੰ ਦੇ ਦੇ।
ਸਹਾਰਾ ਤਾਂ ਤੂੰ ਮੈਨੂੰ, ਮੈਥੋਂ ਨਹੀਂ ਖੜਾ ਹੋਇਆ ਯਾਰ ਇਹ ਆਪਾਂ।
ਚਾਚਾ।
ਹਾਂ ਭਤੀਜ।
ਕਿੱਥੇ?
ਕਿੱਥੇ ਵਾ, ਪਹਿਲਾਂ ਆਪਾਂ ਯਾਰ ਕੱਪੜੇ ਲੱਭੜ ਗਏ, ਆਪਾਂ ਧੋ ਲਈਏ।
ਧੋ ਲੈਣਾ।
ਉਹ ਮੋਟਰ ਆ ਉੱਥੇ ਹੀ, ਕੱਪੜੇ ਧੋ ਲੈਂਦੇ ਆ, ਫਿਰ ਆਪਾਂ ਮੁਰਗਾ ਗਾਇਬ ਹਾਂ ਭਤੀਜ।
ਚਾਚਾ। ਆਹ ਸੰਗਰੂਰ ਵਾਲਾ ਵੀਰ ਨਹੀਂ ਆ ਗਿਆ?
ਹਾਂ ਭਤੀਜ, ਓਏ ਮੈਨੂੰ ਵੀ ਉਹੀ ਲੱਗਦਾ, ਪਰ ਗਿਆ ਤਾਂ ਹੈ ਨਹੀਂ ਸੰਗਰੂਰ, ਮੈਂ ਕਦੇ ਦੇਖਿਆ ਜ਼ਰੂਰ ਆ ਇਹ।
ਇਹ ਪੋਤਰੀ ਦੇ ਬੱਚੇ ਹੈਗੇ।
ਪੋਤਰੀ ਦੇ ਇੱਥੇ ਲੱਗਦਾ ਮੈਨੂੰ।
ਯਾਰ, ਇੱਥੇ ਚੜ੍ਹ ਕੇ ਦੇਖ।
ਨਾ ਓਏ ਭਤੀਜ, ਡਿੱਗ ਗਿਆ ਜੇ ਮੈਂ ਔਖਾ ਹੋ ਜੂ, ਚੜ੍ਹਿਆ ਨਹੀਂ ਜਾਣਾ ਹੁਣ। ਧੋ ਲਾ ਕੱਪੜੇ, ਧੋ ਲਾ ਭਤੀਜ, ਮੁਰਗਾ ਖਾਵਾਂਗੇ।
ਚਾਚਾ, ਐਵੇਂ ਆ ਮਰਾ ਦੀ।
ਨਹੀਂ, ਨਹੀਂ, ਭਤੀਜ, ਧੋਤਾ ਰੱਖਿਆ ਯਾਰ ਚਾਚੇ ਦੇ, ਹੁਣ ਤੱਕ ਇਹੀ ਕੰਮ ਕਰੇ ਨੇ। ਆਇਆ ਤੂੰ ਜਵਾਕ ਆਂਗਾ, ਉਹਨੇ ਹੁਣ ਤੱਕ ਇਹੀ ਕੰਮ ਕਰੇ ਨੇ।
ਚੱਲ ਠੀਕ ਆ ਚਾਚਾ।
ਧੋ ਲੈ ਭਤੀਜ।
ਆਇਆ, ਆਇਆ, ਲੱਗਿਆ।
ਨਾ, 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 ਡਿੱਗ ਨਾ ਜਾਈਂ।
ਆਇਆ।
ਉਹ ਤਾਰਾਂ ਤਾਂ ਲਾ ਜਾਂਦੇ ਭਤੀਜ।
ਲਾਇਆ, ਲਾਇਆ।
ਤਾਰਾਂ ਲਾ।
ਅੜਕ ਕੇ ਜੇ ਗਈ ਤੀ। ਚੱਲ ਚੱਲੀਏ। ਡਿੱਗ ਨਾ ਜਾਈਂ। ਓਏ, ਇੱਧਰ ਕਿੱਧਰ ਜਾ ਰਿਹਾ? ਇੱਧਰ ਆ ਜਾ। ਉਹ ਉੱਥੇ ਜਾਣਾ ਆਪਾਂ ਨੇ। ਉਹ ਬਾਗਲ ਦਿਖ ਰਿਹਾ?
ਸੈਂਟਰ ਚ ਤੁਰ।
ਸੈਂਟਰ ਚ ਆ ਮੈਂ ਭਤੀਜ, ਤੂੰ ਨਹੀਂ ਸੈਂਟਰ ਚ ਹੈਗਾ। ਉਹ ਉੱਥੇ ਜਾਣਾ।
ਚਾਚਾ।
ਹਾਂ ਭਤੀਜ। ਚੱਲ, ਚੱਲ, ਚੱਲ। ਕਿੱਧਰ ਆ ਰਿਹਾ? ਇੱਧਰ ਰਹਿ, ਇੱਧਰ। ਹੋਰ ਪਾਸੇ ਜਾਣ ਲੱਗ ਗਿਆ ਨਾ ਭਤੀਜ ਯਾਰ ਤੂੰ। ਡਿੱਗ ਨਾ ਜਾਈਂ ਚੰਗਾ। ਪੁੱਛ ਕੇ ਕਿੱਥੇ। ਆ ਜਾ ਭਤੀਜ।
ਚੱਲ, ਚੱਲ। ਬਾਬਾ ਕਿਵੇਂ ਆ?
ਠੀਕ ਆ।
ਕਿੱਥੇ ਜਾਣਾ ਆਪਾਂ?
ਉਹਨਾਂ ਦੇ ਜਾਣਾ, ਉਹਨਾਂ ਦੇ ਉਹ ਭਤੀਜ ਨਹੀਂ ਆਇਆ ਸੀ ਆਪਣਾ, ਉਹਨਾਂ ਦੇ ਮੁਰਗੇ ਉਹ ਕਰਨਾ।
ਉਹਨਾਂ ਦਾ ਬਾਗਲਾ ਕਰਮਜੀਤ ਦਾ।
ਇੱਧਰ ਆ। ਇੱਧਰ ਆ।
ਠੀਕ ਆ ਬਾਪੂ।
ਇੱਧਰ ਆ, ਇੱਧਰ ਆ।
ਆਹੀ ਆ।
ਚਾਚਾ, ਆਹੀ, ਆਹੀ ਆ। ਜਿਹੜਾ ਉਹ ਖੁੱਡਾ ਨਹੀਂ ਹੈਗਾ?
ਹਾਂ।
ਉਹ ਚੱਕ ਕਾਲੇ ਰੰਗ ਦਾ ਮੁਰਗਾ।
ਅੱਛਾ।
ਕਿਲੋ 2 ਕਿਲੋ ਦਾ ਤਾਂ ਹੋਊਗਾ ਹੀ ਉਹ।
ਅੱਛਾ।
ਆਪਣਾ ਡੇਢ ਕੁ ਦਿਨ ਤਾਂ ਲੰਘ ਜੂਗਾ। ਅੱਧਾ ਖਾ ਲਾਂਗੇ ਦਿਨੇ, ਅੱਧਾ ਖਾ ਲਾਂਗੇ ਆਥਣੇ। ਤੂੰ ਭਤੀਜ ਬਣੇ ਗਾਇਬ ਕਰ ਲੈ, ਮੈਥੋਂ ਤਾਂ ਹੁਣ ਉਤਰਿਆ ਜਾਂਦਾ, ਮੈਂ ਬੁੜ੍ਹਾ ਬੰਦਾ। ਤੂੰ ਕਦਾ ਕਦੇ ਚੱਕ ਕੇ ਭੱਜ ਵੀ ਆਏਗਾ।
ਮੁਰਗੇ ਦਾ ਰੰਗ ਕੀ ਆ?
ਕਾਲਾ ਆ, ਬਲੈਕ ਕਲਰ ਆ, ਜਮੀ ਕਾਲਾ, ਇਹਦੇ ਨਾਲ ਦਾ, ਇਹਦੇ ਨਾਲ ਦਾ, ਤੇਰੀ ਲੋਅਰ ਨਾਲ ਦਾ। ਹਾਂ।
ਠੀਕ ਹੈ ਯਾਰ, ਮੈਂ ਤਾਂ ਲਾ ਉਤਰਾਂ ਨਾ।
ਹਾਂ, ਹਾਂ। ਲੱਕੜਾਂ ਨੇ, ਲੱਕੜਾਂ ਨੇ ਥੱਲੇ ਤਾਂ।
ਮੈਨੂੰ ਲੋਹਾ ਲੱਗਦਾ।
ਲੋਹਾ ਨਹੀਂ ਹੈਗਾ, ਲੱਕੜਾਂ ਨੇ ਭਤੀਜ, ਲੱਕੜਾਂ। ਚੱਕ ਲਏਗਾ ਤੂੰ। ਲੈ ਲੈ, ਚੱਲ, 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 ਉਤਰ, ਉਤਰ। ਡਿੱਗ ਨਾ ਜਾਈਂ, ਓ, ਦੇਖੀਂ ਡਿੱਗਿਆ ਤਾਂ ਨਹੀਂ?
ਨਾ, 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 ਛੱਡ।
ਨਾ, ਚੱਕ ਲਈਂ।
ਹਾਂ।
ਹਾਂ। ਫੜਾ ਦੀਂ ਮੈਨੂੰ ਫਿਰ।
ਠੀਕ ਆ।
ਹਾਂ ਭਤੀਜ।
ਕੁੱਤਾ।
ਕੁੱਤਾ ਆਪਣਾ ਕੁਛ ਨਹੀਂ ਕਹਿੰਦਾ, ਟਾਈਗਰ ਆ, ਇਹਨੂੰ ਟਾਈਗਰ, ਟਾਈਗਰ ਕਹਿ ਦੀਂ, ਕੁਛ ਨਹੀਂ ਕਹਿੰਦਾ।
ਟਾਈਗਰ।
ਹਾਂ, ਟਾਈਗਰ, ਟਾਈਗਰ ਕਹਿੰਦਾ ਜੀ।
ਟਾਈਗਰ ਮੋਤੀ।
ਕੁਛ ਨਹੀਂ ਕਹਿੰਦਾ।
ਮੋਤੀ ਟਾਈਗਰ। ਚਾਚਾ। ਚਾਚਾ, ਖਾਣਾ ਤਾਂ ਮੁਰਗਾ।
ਲਿਆ ਫਿਰ ਮੁਰਗਾ।
ਮੁਰਗੀ ਨਹੀਂ ਖਾਣੀ।
ਨਾ, ਮੁਰਗਾ ਹੀ ਲਿਆ।
ਇਹ ਉਸੂਲਾਂ 'ਚ ਨਹੀਂ ਆਪਣੇ।
ਮੁਰਗਾ ਲਿਆ।
ਮੁਰਗੀ ਖਾਣੀ ਆ।
ਹਾਂ, ਮੁਰਗਾ ਲਿਆ, ਲਿਆ।
ਮੁਰਗਾ, ਮੁਰਗਾ ਖਾਣਾ।
ਲਿਆ।
ਮਿਲ ਗਿਆ, ਮਿਲ ਗਿਆ।
ਮਿਲ ਗਿਆ?
ਫੜ ਲਿਆ।
ਫੜ ਲਿਆ, ਫੜ ਲਿਆ, ਫੜ ਲਿਆ।
ਲੱਗਦਾ ਕੋਈ ਆ ਗਿਆ।
ਬੰਦੇ, ਬੰਦੇ ਆ ਗਏ।
ਲੱਗਦਾ ਗੇਟ
ਹੈਂ? ਭੱਜ ਲਾ ਨਾ, ਭੱਜ ਲੋ, ਭੱਜ ਲੋ।
ਕਿਵੇਂ ਰੌਲਾ ਜਿਹਾ ਪੈ ਰਿਹਾ ਉਹ? ਮੈਨੂੰ ਲੱਗਦਾ ਕੋਈ ਅੰਦਰ ਹੈਗਾ। ਤਾਂ ਕੁੱਤੇ ਨੇ ਵੀ ਇੰਨਾ ਰੌਲਾ ਪਾ ਦਿੱਤਾ, ਦੇਖਣਾ ਪਊ, ਦੇਖਣ ਦੇ ਜਾ ਕੇ। ਇੱਥੇ ਤਾਂ ਕੋਈ ਦਿਖਦਾ ਨਹੀਂ।
ਕੌਣ ਆ ਤੂੰ ਓਏ?
ਉਰੇ ਕੀ ਕਰਨਾ ਸਾਡੇ ਬਾਗਾਂ 'ਚ? ਕੌਣ ਆ ਤੂੰ?
ਕੀ ਕਰਨਾ ਉਰੇ? ਕਿਹਦੇ ਪੁੱਛ ਕੇ ਉਰੇ? ਤੂੰ ਲੱਗਦਾ ਫੋਨ ਕਰਨਾ, ਘਰੇ ਫੋਨ ਕਰਨਾ। ਕੌਣ ਆ ਤੂੰ ਓਏ? ਉਰੇ ਕੀ ਕਰਨਾ ਹੈ ਪਹਿਲਾਂ ਤੂੰ? ਕੀ ਕਰਨਾ ਹੈ ਉਰੇ? ਖੜ ਜਾ, ਰੁਕ ਨਹੀਂ, ਮੈਂ ਘਰੇ ਫੋਨ ਕਰਦਾ।
ਬਾਈ।
1 ਮਿੰਟ ਰੁਕ ਜਾ ਉਰੇ। ਰੁਕ ਤੂੰ।
ਬਾਈ।
ਹੈਲੋ, ਉਹ ਆਪਣੇ ਬਾਗੇ 'ਚ ਬੰਦਾ ਵੜ ਗਿਆ, ਉਰੇ ਆ।
ਹਾਂ, ਕੀ ਹੋ ਗਿਆ? ਬੰਦਾ? ਖੜ ਜਾ, ਮੈਂ ਆਉਣਾ, ਆਉਣਾ, 1 ਮਿੰਟ ਰੁਕ। ਕਿਹੜਾ ਓਏ?
ਆ ਜਾ, ਛੇਤੀ ਆ ਜਾ।
ਕਿਹੜਾ ਇਹ?
ਦੇਖ।
ਤੂੰ ਉੱਥੇ ਨਹੀਂ, ਉਹਦੇ ਨਾਲ ਚਾਚੇ ਨਾਲ ਬੈਠਾ ਸੀ।
ਕੌਣ ਆ ਇਹ?
ਵੱਡੇ ਭਾਈ।
ਓਏ, ਇਹ ਚਾਚੇ ਦਾ ਉਹ ਆ ਭਤੀਜ।
ਉਹ ਮੈਨੂੰ ਉਹ ਮੈਨੂੰ
ਉੱਥੇ ਦਾਰੂ ਪੀ ਰਹੇ ਸੀ ਬੈਠੇ।
ਇਹ ਉਰੇ ਕੀ ਕਰਨਾ ਹੈ?
ਕੀ ਕਰਦੇ ਸੀ ਓਏ?
ਕੀ ਕਰਨਾ ਹੈ ਉਰੇ?
ਛੇਤੀ ਬੋਲ।
ਖੜਾ ਹੋ, ਖੜਾ, ਪਹਿਲਾਂ ਤੂੰ ਖੜਾ ਹੋ,
ਖੜਾ ਹੋ।
ਉਹ ਮੈਨੂੰ ਉਹਨੇ ਇੱਥੇ ਵਾੜਤਾ।
ਕਿਹਨੇ?
ਉਹ ਚਾਚੇ ਨੇ।
ਕੀ ਕਰਨਾ ਹੈ ਤੇਰੇ?
ਬਾਈ ਯਾਰ, ਉਹ ਕਹਿੰਦਾ ਮੁਰਗੇ ਨਵੇਂ ਪਾਏ ਨੇ ਤੂੰ। ਉਹ ਆ ਗਿਆ, ਕਹਿੰਦਾ ਮੁਰਗਾ ਖਾਵਾਂਗੇ।
ਕਿਹੜਾ ਚਾਚਾ ਇਹ, ਕਿਹੜਾ ਭਤੀਜਾ?
ਓਏ ਹੈਗੇ ਨੇ ਯਾਰ ਉੱਥੇ।
ਤੂੰ ਖੜਾ ਹੋ ਪਹਿਲਾਂ ਤਾਂ ਯਾਰ, ਪਹਿਲਾਂ ਤੂੰ ਖੜਾ ਹੋ।
ਖੜਾ ਹੋ ਓਏ।
ਤੂੰ ਖੜਾ ਹੋ।
ਚੱਕਰ ਆਉਂਦੇ ਆ ਬਾਈ ਬਣ।
ਚੱਕਰ ਨਹੀਂ, ਤੂੰ ਚੱਲ, ਜੇ ਤਾਂ ਤੇਰੇ ਪੈਂਦੀ ਆ ਫਿਰ ਤੇਰੇ ਚੱਕਰ ਨਿਕਲ ਜਾਂਦੇ।
ਬਾਈ ਬਣ, ਚੱਕਰ ਆਉਂਦੇ।
ਖੜਾ ਹੋ।
ਖੜਾ ਹੋ। ਉੱਥੇ ਬਿਠਾਇਆ। ਬੁਲਾ ਨਾਲੇ ਉਹਦੇ ਚਾਚੇ ਨੂੰ ਬੁਲਾ।
ਬੰਨੇ ਹੋਣਾ।
ਬੰਨ੍ਹ ਓਏ ਲਿਆ ਰੱਸੀ ਲਿਆ ਓਏ।
ਚਾਚੇ ਨੂੰ ਬੁਲਾ। ਬੰਨ੍ਹਦਾ। ਹੁਣ ਹਿੱਲ ਕੇ ਦਿਖਾ। ਇਹ ਉਹ ਚਾਚੇ ਉੱਚੇ ਨੂੰ ਬੁਲਾ, ਕਿਹੜਾ ਗਾ? ਲੈ ਕੇ ਇਹਨੂੰ ਬੁਲਾ, ਉਰੇ ਨਾਲ ਲੈ ਕੇ ਜਾ। ਆ ਮੈਂ ਕਹਿਣਾ ਕੁਟਾਪਾ ਨਾ ਕਰੀਏ।
ਸਾਲੇ ਰੱਜੇ ਫਿਰਦੇ।
ਕੁਟਾਪਾ ਨਾ ਕਰੀਏ ਇਹਦਾ।
ਇਹਦਾ ਰੱਜੇ, ਇਹਦਾ ਕੀ ਕੁਟਾਪਾ ਕਰੇਗਾ?
ਐ ਨਹੀਂ, ਇੱਧਰ ਲੱਤਾਂ ਚੱਕ ਦੇ, ਐ ਨਹੀਂ, ਐ ਨਹੀਂ ਉੱਠਣਾ ਇਹ। ਖੜਾ, ਖੜਾ, ਖੜਾ। ਮੈਂ ਕਹਿਣਾ ਦਰਖਤ ਨਾਲ ਬੰਨ੍ਹ ਕੇ ਕੁੱਟਦੇ ਹਾਲ ਨੂੰ।
ਚੱਲ।
ਉਹ ਬੰਨ੍ਹ ਇਹਨੂੰ ਇੱਥੇ ਅੱਜ। ਚਾਚਾ ਕਿੱਥੇ ਪਹਿਲਾਂ ਤੂੰ ਹੈ ਤੇਰਾ? ਕਿਹੜਾ ਚਾਚਾ ਤੇਰਾ? ਕਿੱਥੇ, ਕਿੱਧਰ ਦੀ ਆਏ ਤੁਸੀਂ? ਆਏ ਕਿੱਧਰ ਦੀ ਸੀ?
ਉਹ ਬਾਈ ਦਾ ਵੀ ਚਾਚੀ ਆ।
ਆਏ ਕਿੱਥੋਂ?
ਛੱਡ ਯਾਰ।
ਹੈਂ?
ਛੱਡ ਪਰਾਂ ਜਵਾਕ।
ਆਪਣੀ ਹੈ ਕੋਈ?
ਵੱਡੇ ਭਾਈ ਮੈਂ।
ਹੁਣ ਮੇਰੀ ਗੱਲ ਸੁਣ ਲੈ, ਅੱਜ ਤਾਂ ਤੂੰ ਵੜ ਗਿਆ, ਜੇ ਅੱਗੇ ਤੋਂ ਸੀਗਾ ਨਾ, ਇਹ ਲੱਤਾਂ ਤੋੜ ਦੀਆਂ ਸਾਨੂੰ। ਚੱਲ ਜਾ, ਠੀਕ ਆ, ਚੰਗਾ।